ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ 1947 ਦੀ ਵੰਡ ਦੇ ਵੇਲੇ ਦੀਆਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਰਹਿਨੇ ਆ ਤੇ ਅੱਜ ਤੁਹਾਨੂੰ ਵੰਡ ਤੋਂ ਕੁਝ ਸਾਲ ਬਾਅਦ ਦੀਆਂ ਗੱਲਾਂ ਇਹ ਸਾਡੇ ਤਾਇਆ ਜੀ ਨੇ ਸਾਹਮਣੇ ਸਰਦਾਰ ਸਵਰਨ ਸਿੰਘ ਜੀ ਤੇ ਇਹਨਾਂ ਦਾ ਜਨਮ ਇੱਥੇ ਸਾਡੇ ਪਿੰਡ ਦਾ ਜੀ ਸੋਹਰੋਂ ਦਾ ਉਦੋਂ ਇਹ 5-7 ਸਾਲ ਦੇ ਹੀ ਜਦੋਂ ਇਹਨਾਂ ਦਾ ਇੱਥੇ ਜਨਮ ਹੋਇਆ ਤੇ ਉਸ ਤੋਂ ਵੰਡ ਤੋਂ ਬਾਅਦ ਦੀਆਂ ਤੁਹਾਡੇ ਨਾਲ ਅੱਜ ਗੱਲਾਂ ਸਾਂਝੀਆਂ ਕਰਨੇ ਆ ਆ ਤਾਇਆ ਜੀ ਨਾਲ ਗੱਲਾਂ ਬਾਤਾਂ ਕਰਨੇ ਜਾਣੇ ਕੋਲ ਬਹੁਤ ਖਜ਼ਾਨਾ ਹੈ ਪਰ ਅੱਜ ਇਹ ਖਜ਼ਾਨਾ ਖੋਲ੍ਹ ਦੇਣੀ ਪਈ ਤੇ ਚਲੋ ਜੋ ਵੀ ਗੱਲਾਂ ਬਾਤਾਂ ਇਹ ਦੱਸਣਗੇ ਆਪਾਂ ਨੂੰ ਤੇ ਤੁਸੀਂ ਵੀ ਆਨੰਦ ਮਾਣਿਓ ਆਜੋ ਫਿਰ ਕਰਾਉਣੇ ਤੁਹਾਡੀਆਂ ਇਹਨਾਂ ਨਾਲ ਮੁਲਾਕਾਤ ਹਾਂਜੀ ਤਾਇਆ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਜਨਮ ਜਦੋਂ ਤੁਹਾਡਾ ਇੱਥੇ ਹੋਇਆ ਕਿੰਨੀ ਉਮਰ ਸੀ ਤੁਹਾਡੀ ਇੱਥੇ ਆ ਜੀ ਇੱਥੇ ਜਦੋਂ ਆਏ ਉਹ ਪਿੰਡ ਆਪਣਾ ਛੋਟਾ ਹੁੰਦਾ ਹੀ ਹੈ 400 ਦੇ ਬੜੇ ਆਕੀ ਹੱਕ ਹੁੰਦੇ ਉਹ ਟਾਈਮ ਤੇ ਨਹੀਂ ਤੁਹਾਡਾ ਜਨਮ ਕਿਹੜੇ ਸਨ ਦਾ 1947 ਤੋਂ ਬਾਅਦ ਨਹੀਂ ਨੋ ਤੇ ਤੁਸੀਂ ਆਪਦੇ ਕੋਲੋਂ ਮਿਲਾਲੇ ਵੰਡ ਤੋਂ 5-7 ਸਾਲ ਬਾਅਦ ਜਨਮ ਹੋਇਆ 5 ਸਾਲ ਬਾਅਦ ਹੋਇਆ ਜਦੋਂ ਪਾਕਿਸਤਾਨ ਤੋਂ ਆਏ ਆਪਾਂ ਠੀਕ ਹੈ ਜੀ 5 ਸਾਲ ਬਾਅਦ ਤੁਸੀਂ 5-7 ਸਾਲ ਬਾਅਦ ਠੀਕ ਹੈ ਹਾਂ ਜੀ ਤੇ ਆਪਦੇ ਬਚਪਨ ਦੀਆਂ ਕੋਈ ਦੱਸੋ ਗੱਲਾਂ ਬਾਤਾਂ ਉਦੋਂ ਕਿਵੇਂ ਦਾ ਮਾਹੌਲ ਸੀ ਆਪਣੇ ਕਿਵੇਂ ਦੇ ਇਥੇ ਕੱਚੇ ਪੱਕੇ ਘਰ ਹੁੰਦੇ ਸੀ ਕੋਈ ਖਾਸ ਗੱਲਾਂ ਬਾਤਾਂ ਸਾਰੇ ਕੱਚੇ ਕੋਠੇ ਹੁੰਦੇ ਸੀ ਲੋਕਾਂ ਦੇ ਹਾਂ ਜੀ ਤੇ ਛੋਟੇ-ਛੋਟੇ ਹੁੰਦੇ ਆ ਇੱਥੇ ਖੇਡਦਾ ਰਹਿਣਾ ਨੰਗੇ ਗਲੀਆਂ ਦੇ ਵਿੱਚ ਫਿਰਦਾ ਰਹਿਣਾ ਛੱਪਣਾ ਜਨਾਉਣਾ ਕੋਈ ਪੁੱਛਣ ਕਿਚਣ ਵਾਲਾ ਕੋਈ ਟੋਕਣ ਵਾਲਾ ਕੋਈ ਕੁਝ ਨਹੀਂ ਹਾਂਜੀ ਕੋਈ ਲੜਦਾ ਨਹੀਂ ਕੁਝ ਨਹੀਂ ਤੇ ਬੜੇ ਆਰਾਮ ਦੇ ਨਾਲ ਇੱਥੇ ਖੇਡਣਾ ਛੱਪੜ ਚਾਚ ਫੇਰੇ ਤੁਸੀਂ ਅਬ ਉਹ ਪੜੇ ਕਿੰਨੀਆਂ ਕੋਈ ਗਲਾਸ ਪੜੇ ਸਕੂਲ ਚਕ ਨਹੀਂ ਸਕੂਲ ਹੁੰਦਾ ਸੀ ਉਦੋਂ ਆਪਣੇ ਪਿੰਡ ਚਕ ਨਹੀਂ ਆਪਣੇ ਸਕੂਲ ਹੁੰਦਾ ਉਹ ਪਰਲੇ ਪਾਸੇ ਹੁੰਦਾ ਹੈ ਬੋਰਡ ਪਰਲਾ ਪੁਰਾਣਾ ਬੋਰਡ ਉਧਰ ਉਹਦੇ ਥੱਲੇ ਸਕੂਲ ਹੁੰਦਾ ਸੀ ਅੱਛਾ ਤੇ ਉੱਥੇ ਜਾਂਦੇ ਸੀ ਬਾਕੀ ਮੈਂ ਪੜਿਆ ਕੋਈ ਨਹੀਂ ਬਿਲਕੁਲ ਹੀ ਅੱਛਾ ਸਕੂਲ ਚ ਇਧਰ ਆ ਗਿਆ ਸਕੂਲ ਠੀਕ ਹੈ ਉਦੋਂ ਬਾਅਦ ਫਿਰ ਜਦੋਂ ਤੋਂ ਤੁਸੀਂ ਫਿਰ ਹੋਜ ਸੰਭਾਲੀ ਉਦੋਂ ਤੋਂ ਕੋਈ ਗੱਲਬਾਤ ਸੁਣਾਓ ਫਿਰ ਉਦੋਂ ਬਾਅਦ ਫਿਰ ਇਧਰ ਸਕੂਲ ਬਣ ਗਿਆ ਵਿਹਲਾ ਰੜਾ ਪਿਆ ਹੁੰਦਾ ਹੀ ਹੁੰਦਾ ਸੀ ਉਸ ਟਾਈਮ ਤੇ ਹਾਂਜੀ ਇਹ ਸਾਰਾ ਤੋਰ ਸਿਰੇ ਤੋਂ ਚਾਰ ਛੇਰੇ ਖੁੱਲਾ ਥਾਂ ਦਾ ਹੀ ਕੋਈ ਜਿੱਥੇ ਮਰਜ਼ੀ ਕੋ ਖੇਡੇ ਫੇਰੇ ਟੋਈ ਕੋਈ ਨਹੀਂ ਰੋਕਦਾ ਪੈਡ ਲੱਗਿਉਂਦੇ ਕਲਕਾ گاਉਂ ਤੋਂ ਗਏ ਸੀ ਸਾਰ ਸਾਰ ਰਾਤ ਇੱਥੇ ਬੈਰਾਂ ਨਾਲ ਦੋ ਦੋ ਮਿੰਟ ਲੱਗ ਜਾਂਦਾ ਨੇ ਤੇ ਉਹ ਟਾਈਮ ਤੇ ਕਲਕਾ گاਉਂ ਤੋਂ ਹਾਂ ਹਾਂ ਤੇ ਖੁੱਲੇ ਫਿਰ ਜਾਂਦੇ ਹਾਂ ਤੋਂ ਤੇ ਜਦੋਂ ਫਿਰ ਤੁਸੀਂ ਹੋਰ ਸੰਭਾਲੀ ਤੇ ਉਦੋਂ ਫਿਰ ਕੰਮ ਕਰ ਕੀ ਹੁੰਦੇ ਸੀ ਕੰਮ ਕਰ ਕੀ ਆਪਣੇ ਕਰਦੇ ਸੀ ਬੰਦੇ ਦੂ ਬਾਦ ਡੰਗਰ ਡੁੰਗਰ ਚਾਰਦੇ ਰਹੇ ਡੰਗਰਲ ਚਾਰ ਕੇ ਮੁੰਡੇ ਝਾੜੀ ਕੋਈ ਦਾੜੀ ਕਰਦਾ ਇੱਕ ਉਹ ਰੱਖਸ਼ਾ ਚਲਾਉਂਦਾ ਸੀ ਹਾਂਜੀ ਹਾਂਜੀ ਨੌਕਰੀਆਂ ਨੌਕਰੀਆਂ ਦੇ ਤੇ ਕੋਈ ਲੱਗਾ ਨਹੀਂ ਹੋਇਆ ਹਾਂ ਤੇ ਉਦੋਂ ਬਾਦ ਇਹੋ ਜਿਹੇ ਟਾਈਮ ਆਏ ਪਾਵੇ ਦਾ ਕੰਮ ਚਾਲੂ ਹੋ ਗਿਆ ਦੋ ਤਿੰਨ ਬੰਦੇ ਆ ਮਿਹਨਤ ਮਜ਼ਦੂਰੀ ਕਰਦੇ ਸੀ ਜ਼ਿਆਦਾਤਰ ਬੰਦੇ ਆਪਣੇ ਜੀ ਪਾਵੇ ਵੇਚਣਾ ਸ਼ੁਰੂ ਹੋ ਗਿਆ ਫਿਰ ਬੰਦੇ ਪਾਵੇ ਦੇ ਲਾਗੇ ਕੋਈ ਕਿੱਥੇ ਕੋਈ ਕਿੱਥੇ ਹਾਂਜੀ ਉਸ ਤੋਂ ਬਾਅਦ ਫਿਰ ਕੁਰਸੀਆਂ ਗੱਲੀਆਂ ਕੁਰਸੀਆਂ ਵਿੱਚ ਲੱਗੇ ਕੁਰਸੀਆਂ ਤੋਂ ਬਾਅਦ ਹੁਣ ਮੰਜੇ ਚੜ ਗਏ ਨੇ ਮੰਜੇ ਵੇਚ ਰਹੇ ਨੇ ਉਹ 84 ਦਾ ਮਾਹੌਲ ਕੀ ਸੀ ਜਦੋਂ 84 ਦੀ ਮੰਡ ਹੋਈਏ ਉਦੋਂ ਦੀ ਕੋਈ ਸੁਣਾਓ ਉਦੋਂ ਆਪਣੇ ਪਿੰਡ ਦਾ ਆਪਣੇ ਇਲਾਕੇ ਦਾ ਕੀ ਮਾਹੌਲ ਸੀ ਉਹ ਜਦ 83 ਦਾ ਮੋੜ ਤੇ ਆਪਨਾ ਇਲਾਕੇ ਦੇ ਬਿਲਕੁਲ ਠੀਕ ਹੀ ਹੋ ਟਾਈਮ ਤੇ ਬਾਅਦ ਬਹੁਤ ਦੰਗੇ ਜਿਆਦਾ ਹੋਏ ਲੋਕਾਂ ਤੇ 83 ਵਾਲੇ ਇੱਥੇ ਆਪਣੇ ਇਲਾਕੇ 'ਚ ਠੀਕ ਸੀ ਗੱਲ ਕੋਈ ਇੱਥੇ ਤੇ ਨਹੀਂ ਰੋਲਰ ਪਾਇਆ ਹੈਗਾ ਸੀ ਜਿਆਦਾ ਐਵੇਂ ਆਪਣੇ ਬੰਦੇ ਬਾਹਰ ਕੰਮ ਕਰਨ ਜਾਂਦੇ ਨੇ ਆਪਣੇ ਪੂਰਾ ਮਾਹੌਲ ਹੀ ਠੀਕ ਸੀ ਇੱਥੇ ਤੇ ਬਾਕੀ ਹਾਂ ਜੀ ਆਪ ਵੀ ਆਪਣੇ ਬੰਦੇ ਵੀ ਬਾਹਰ ਵੀ ਗਏ ਰਹੇ ਨੇ ਪਰ ਆਪਣੇ ਬੰਦਾ ਨਾਲ ਕੇਨ ਵਾਲਾ ਵੀ ਕੋਈ ਤਕਾ ਨਹੀਂ ਹੋਇਆ ਤਕਾ ਕਿੱ데 ਹੈ ਆਪਣੇ ਬੰਦਾ ਵੀ ਠੀਕ ਠਾਕ ਰਹੇ ਨੇ ਆਪਣੇ ਬੰਦੇ ਸਾਰੇ ਸਹੀ ਰਹੇ ਨੇ ਤੇ ਗੁਰਦੁਆਰਾ ਸਾਹਿਬ ਦੀ ਦੱਸੋ ਜੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਪਿੰਡ 'ਚ ਐਡਾ ਵੱਡਾ ਪਿੰਡ ਏ ਇੱਕੋ ਹੀ ਗੁਰਦੁਆਰਾ ਸਾਹਿਬ ਸਾਰੇ ਲੋਕ ਸੇਵਾਤਾਂ ਕਰਦੇ ਨੇ ਤੇ ਬਜ਼ੁਰਗ ਦੱਸਦੇ ਨੇ ਵੀ ਇੱਥੇ ਪਹਿਲਾਂ ਮਸਜਿਦ ਹੁੰਦੀ ਸੀ ਜਦੋਂ ਮੁਸਲਮਾਨ ਗਏ ਨੇ ਵੰਡ ਵੇਲੇ ਇੱਥੇ ਮਸਜਿਦ ਹੁੰਦੀ ਸੀ ਉਸ ਤੋਂ ਬਾਅਦ ਆਪਣੇ ਬਜ਼ੁਰਗਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਤੇ ਬੜੀ ਤਗੜੀ ਮਸਜਿਦ ਹੁੰਦੀ ਸੀ ਦੋ ਉੱਚੇ ਲੰਮੇ ਇਹਦੇ ਥਾਮ ਹਨ ਅੱਛਾ ਜੀ ਭਾਈ ਸੇਵਾ ਸਿਨੇ ਕੇਸ ਕਰਿਆ ਤੇ ਠੀਕ ਹੈ ਕੇਸ ਕਰਿਆ ਬਾਲੇ ਤਰੀਕੇ ਨਾਲ ਹੀ ਉਹਦੇ ਫਿਰ ਤੋਂ ਹਿੰਦੀ ਪੇਸ਼ੀ ਭਈ ਉਹਨੇ ਤਾਂ ਸਿਆਬ ਹੀ ਆਹੀਂ ਗੁਰੂ ਘਰ ਬਣਾਇਆ ਹਾਂਜੀ ਤੇ ਉਹਨੂੰ 500 ਰੁਪਏ ਨਾਮ ਮਿਲਿਆ ਪੈਸੇ ਵਾਸਤੇ ਠੀਕ ਹੈ ਜੀ ਤੇ ਗੁਰਦੁਆਰਾ ਡਰ ਹੋਇਆ ਫਿਰ ਆਪਾਂ ਥੰਮ ਤੋੜੇ ਫਿਰ ਗੁਰਦੁਆਰਾ ਤੋੜ ਕੇ ਫਿਰ ਆਪਾਂ ਆਪਣਾ ਨਵਾਂ ਘਰ ਗੁਰੂ ਘਰ ਭਾਈ ਸੇਵਾ ਸਿੰਘ ਸਾਡੇ ਪਿੰਡ ਦੇ ਸੀ ਬਜ਼ੁਰਗ ਗਰੰਥੀ ਸਿੰਘ ਦੇ ਸੀ ਤੇ ਅੱਧਾ ਪਿੰਡ ਕਹਿੰਦੇ ਨੇ ਆਪਣੇ ਪਿੰਡ ਵਾਲੇ ਕਹਿੰਦੇ ਨੇ ਕਿ ਅੱਧਾ ਪਿੰਡ ਭਾਈ ਸੇਵੇ ਨੇ ਪਾਠੀ ਬਣਾਇਆ ਪਾਠ ਸਿਖਾਇਆ ਨਿਕਨੇ ਕੇ ਬੱਚਿਆਂ ਨੂੰ ਸਾਰਿਆਂ ਨੂੰ ਬਹੁਤ ਸੇਵਾ ਕੀਤੀ ਏ ਕਿੰਨੇ ਸਾਲ ਇਹ ਇੱਥੇ ਰਹੇ ਨੇ ਆਪਣੇ ਗੁਰਦਾਰ ਸਾਹਿਬ ਹੁਣ ਕਿੰਨੇ ਸਾਲ ਗਰੰਥੀ ਸਿੰਘ ਦੀ ਸੇਵਾ ਕੀਤੀ ਭਾਈ ਸਾਹਿਬ ਸਾંગ ਨੇ 40 ਸਾਲ ਤੋਂ ਕੱਢ ਰਹੇ 40 ਸਾਲ ਸਾਡੇ ਪਿੰਡ ਵਿੱਚ ਗੁਰਦਾਰ ਸਾਹਿਬ ਵਿੱਚ ਗਰੰਥੀ ਸਿੰਘ ਦੀ ਉਹਨਾਂ ਨੇ ਸੇਵਾ ਨਿਭਾਈ ਏ ਭਾਈ ਸੇਵਾ ਸਿੰਘ ਨੇ ਬੜੇ ਗਰੰਥੀ ਬਣਾਏ ਨੇ ਹਾਂਜੀ ਹਾਂਜੀ ਤੇ ਅੱਧੇ ਪਰ ਨਾਲੋਂ ਜ਼ਿਆਦਾ ਕਰਨੀ। ਹੁਣ ਤੇ ਬੜੀ ਆਪਣੀ ਵਧੀਆ ਇਮਾਰਤ ਬਣੀ ਗੁਰਦਾਰਾ ਸਾਹਿਬ ਦੀ ਤੇ ਉਦੋਂ ਪੁਰਾਣੀ ਕੋਈ ਵੀ ਹੈਗੀ ਸੀ ਗੁਰਦਾਰਾ ਸਾਹਿਬ ਜਿਹੜਾ ਹੈਗਾ। ਗੁਰਦਾਰੇ ਪੌੜੀਆਂ ਦੇ ਅੰਦਰ ਹੀ ਕੋਈ। ਠੀਕ ਹੈ। ਮਸਜਿਦ ਵਿੱਚੇ ਸੀ ਗੁਰਦਾਰਾ ਸਾਹਿਬ ਵਿੱਚੇ ਸੀ। ਗੁਰਦਾਰੇ ਤੋਂ ਬਾਹਰ ਹੀ ਮਸਜਿਦ ਤੋਂ। ਠੀਕ ਹੈ ਜੀ। ਮਸਜਿਦ ਤੋਂ ਕੋਈ ਬਾਹਰ ਰਹੀਗੀ। ਠੀਕ ਹੈ ਠੀਕ ਹੈ। ਹੁਣ ਤੇ ਗੁਰਦਾਰੇ ਦੇ ਅੰਦਰ ਆ ਗਈ ਹੈ। ਹਾਂ। ਉਹ ਤਾਂ ਕਿ ਬਾਹਰ ਹੀ ਤੇ ਹੁਣ ਕਿੰਨਾ ਕ ਤੁਹਾਨੂੰ ਬਦਲਾ ਲੱਗਦਾ ਆਪਣੇ ਪਿੰਡ ਦਾ ਪਹਿਲਾਂ ਨਾਲੋਂ ਹੁਣ ਤਾਂ ਹੁਣ ਅੱਜ ਕੱਲ ਕਿੰਨਾ ਬਦਲ ਗਿਆ ਪਿੰਡ ਆਪਣਾ ਆਬਾਦੀ ਵਧ ਗਈ ਲੋਕ ਇਧਰ ਉਧਰੋਂ ਕਈ ਪਿੰਡਾਂ ਚੋਂ ਲੋਕ ਇੱਥੇ ਆ ਕੇ ਵਸ ਗਏ ਨੇ ਰੂੜੀ ਲਾਉਣ ਵਾਸਤੇ ਵੀ ਥਾਂ ਨਹੀਂ ਤੇ ਹਾਂਜੀ ਹਾਂਜੀ ਜਿਹੜਾ ਕਿ ਸਾਰਾ ਚਾਰ ਸਵੇਰਾ ਵਿਹਲਾ ਹੀ ਹੁੰਦਾ ਸੀਗਾ ਉਸ ਟਾਈਮ ਤੇ ਹਾਂਜੀ ਤੇ ਹੁਣ ਕਿ ਮੱਲੜਵਾ ਤੇ ਵੀ ਕੋਈ ਤਾਂ ਨਹੀਂ ਕਿਸੇ ਕੋਲ ਤੇ ਹੁਣ ਤਾਂ ਬਹੁਤ ਲੋਕਾਂ ਨਾਲ ਬਹੁਤ ਮੁਸ਼ਕਿਲਾਂ ਆਈਆਂ ਨੇ ਆਉਣ ਵਾਲੇ ਕਿਸ ਟਾਈਮ ਤੇ ਪਹਿਲਾਂ ਪਹਿਲਾਂ ਆਪਣੇ ਬੰਦੇ ਵੇਖੋ ਕਿੰਨੇ ਗਰੀਬ ਹੁੰਦੇ ਸੀ ਤੇ ਅੱਜ ਕੱਲ ਮਹਾਰਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੈ। ਤਕਰੀਬਨ ਸਾਰਾ ਪਿੰਡ ਹੀ ਹਰ ਘਰ ਚੋਂ ਕੋਈ ਨਾ ਕੋਈ ਬੱਚਾ ਬਾਹਰ ਵਿਦੇਸ਼ਾਂ ਵਿੱਚ ਚਲਾ ਗਿਆ। ਜਾ ਕੇ ਕਈ ਸੈੱਟ ਹੋ ਗਏ ਨੇ, ਕਈ ਹੌਲੀ-ਹੌਲੀ ਹੋ ਜਾਣਗੇ। ਬਾਬਾ ਸਾਹਿਬ ਸਿੰਘ ਦੀ ਕਿਰਪਾ ਨਾਲ ਤੇ ਬੜੀ ਚੜ੍ਹਦੀ ਕਲਾ ਵਿੱਚ ਹੈ ਇਸ ਟਾਈਮ ਆਪਣਾ ਪਿੰਡ। ਹਾਂਜੀ ਹਾਂਜੀ ਹੁਣ ਮੇਲਾ ਆਪਣੇ ਪਰਦਾ ਬਾਬੇ ਸਾਹਿਬ ਸਿੰਘ ਦਾ। ਹਾਂਜੀ ਹਾਂਜੀ। ਸਾਲ ਬਾਅਦ ਹਰ ਸਾਲ ਦੇ ਵਿੱਚ ਦਿਨੋਂ ਦੇ ਦਿਨੋਂ ਦੇ ਚੜ੍ਹਦੀ ਕਲਾ ਪਹਿਲਾਂ ਜਿਹੜੀ ਵਗਰਾਈ ਹੁੰਦੀ ਸੀ ਅਸੀਂ ਦੇਖ ਲਓ ਹਜ਼ਾਰਾਂ 'ਚ ਹੁੰਦੀ ਸੀ ਲੱਖਾਂ 'ਚ 5-7 ਲੱਖ 10 ਲੱਖ ਐਤਕੀ ਹੁਣ 20-25 25 ਲੱਖ ਦੇ ਕਰੀਬ ਵਗਰਾਈ ਹੋਈ ਏ ਸਾਰੇ ਸੰਗਤ ਵੱਲੋਂ 1000 ਰੁਪਏ ਇੱਕ ਵਾਰੀ ਖੋਦ ਅਸੀਂ ਆਪ ਇਕੱਠੀ ਕਰ ਕੀ ਮੇਲੇ ਤੇ 1700 ਹਾਂ ਤੇ ਹੁਣ 17 ਲੱਖ ਵੀ ਟੱਪ ਗਿਆ ਤੇ ਕਿਸੇ ਕਿਸੇ ਸਮੇਂ ਨੂੰ ਕਰੋੜਾਂ ਨਾਲ ਹੀ ਹੋਣੀ ਵਗਰਾਈ ਜੋ ਜਿਹੜੇ ਜਿਹੜੇ ਬੱਚੇ ਬਾਹਰ ਚਲੇ ਗਏ ਨੇ ਵਿਦੇਸ਼ਾਂ ਵਿੱਚ ਉਹ ਬੜੇ ਇੱਕ ਦੂਜਿਆਂ ਨਾਲ ਵੱਧ ਤੋਂ ਵੱਧ ਸੇਵਾ ਕਰਦੇ ਨੇ ਮਾਰੇ ਉਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ ਸਾਰਿਆਂ ਦੇ ਕੰਮਕਾਰ ਵਧੀਆ ਕਾਰੋਬਾਰ ਸੈੱਟ ਕਰਾਵੇ ਕਿਦੇ ਮੌਕਾ ਬਣੇ ਦੋ ਤਿੰਨ ਜਗ੍ਹਾ ਕਿੱਲੇ ਲਈਏ ਹਾਂਜੀ ਹਾਂ ਚਾਰ ਦੁਆਰੀ ਕਰਕੇ ਮੇਲੇ ਦਾ ਪ੍ਰੋਗਰਾਮ ਬਣਾਈਏ ਸਭ ਕੁਝ ਹੋ ਜਾਏਗਾ ਬਾਬਾ ਜੀ ਦੀ ਕਿਰਪਾ ਨਾਲ ਸਭ ਕੁਝ ਹੋ ਜਾਏਗਾ ਹੋਰ ਕੋਈ ਗੱਲ ਬਾਤਾਂ ਗੱਲਾਂ ਤੁਹਾਡੇ ਕੋਲ ਕਹਿੰਦੇ ਨੇ ਬਹੁਤ ਦਿਨੇ ਪਰ ਅੱਜ ਤੋਂ ਹੀ ਹੋਣਾ ਕੋਈ ਚੁਰਲੀ ਛੱਡਦੇ ਨਹੀਂ ਬਈ ਕਹਿੰਦੇ ਬਾਬੇ ਕੋਲ ਗੱਲਾਂ ਬਹੁਤ ਨੇ ਮੌਕੇ ਤੇ ਬਾਬੇ ਨੂੰ ਹੁਣ ਗੱਲ ਕੋਈ ਫੁਰਦੀ ਨਹੀਂ ਪਈ ਯਾਦਗਰੀ ਜਿੰਨਾ ਆ ਗਈ ਮੌਕੇ ਤੇ ਮੌਕੇ ਤੇ ਘਟਾ ਫੁਰਦੀਆਂ ਨੇ ਗੱਲਾਂ ਕੋਈ ਯਾਦਗਰੀ ਹੋਵੇ ਨਾ ਇੱਥੇ ਗੱਲ ਚਲੋ ਹੋਰ ਸਿਹਤ ਠੀਕ ਹੈ ਤੁਹਾਡੀ ਹੋਰ ਮਹਾਰਾਜ ਦੀ ਕਿਰਪਾ ਚਲੋ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ ਸਿਹਤ ਸਾਰਿਆਂ ਦੀ ਠੀਕ ਰਵੇ ਮਹਾਰਾਜ ਦਾ ਧੰਨਵਾਦ ਨਗਰ ਦੇ ਆਪਣੇ ਦੇ ਇਸੇ ਤਰ੍ਹਾਂ ਦੀ ਕਿਰਪਾ ਬਣੀ ਰਹੇ ਦਰਦਾ ਮਹਾਰਾਜ ਸੱਚੇ ਬਾਸ਼ਾ ਰਾਹੀ ਰੱਖਿਆ ਨਗਰ ਨੂੰ ਕਦੇ ਕਦੇ ਫੇਰ ਖੁੱਲੇ ਦਿਨ ਨਾਲ ਆਪਾਂ ਕਰਾਂਗੇ ਗੱਲਾਂ ਬਾਤਾਂ ਇਹ ਮੌਕਾ ਮਿਲਿਆ ਹਾਂ ਕੋਈ ਹੋਰ ਇੱਕ ਦੋ ਆਪਣੇ ਸੱਜਣ ਮਿੱਤਰ ਆ ਜਾਣਗੇ ਫੇਰ ਆਪਾਂ ਬਣਾਵਾਂਗੇ ਵੀਡੀਓ ਤੇ ਜਿਹੜੇ ਵੀਡੀਓ ਦੇਖ ਰਹੇ ਨੇ ਲਾਈਕ ਕਮੈਂਟ ਤੇ ਸ਼ੇਅਰ ਜਰੂਰ ਕਰ ਦਿਓ ਤੇ ਕਿਤੇ ਅਗਲੀ ਵੀਡੀਓ ਵਿੱਚ ਛੇਤੀ ਮਿਲਦੇ ਆਂ ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ